ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rasoi di Dunia channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਛੋਲਿਆਂ ਦੀ ਬਹੁਤ ਹੀ ਡਿਲੀਸ਼ੀਅਸ ਰੈਸਪੀ। ਲਓ ਜੀ, ਆਪਾਂ ਛੋਲੇ ਜਿਹੜੇ ਪਹਿਲਾਂ ਭਿਉਂਤੇ ਨਹੀਂ ਸੀਗੇ, ਇਸ ਕਰਕੇ ਆਪਾਂ ਇਹਨਾਂ ਦੀਆਂ ਬਾਰਾਂ ਤੇਰਾਂ ਵਿਸਲਾਂ ਲਵਾ ਲਈਆਂ ਤੇ ਆਲੂ ਜਿਹੜੇ ਆਪਾਂ ਕੱਟ ਕੇ ਰੱਖ ਲਏ ਨੇ। ਇਹ ਆਪਾਂ ਜਿਹੜਾ ਤੜਕਾ ਹੈ ਉਹ ਗ੍ਰਾਈਂਡ ਕਰਕੇ ਰੱਖ ਲਿਆ। ਚਲੋ ਜੀ, ਆਪਾਂ ਸਬਜ਼ੀ ਸ਼ੁਰੂ ਕਰਦੇ ਹਾਂ ਬਣਾਉਣੀ। ਆਪਾਂ ਤੇਲ ਪਾ ਲਿਆ ਕੁੱਕਰ ਦੇ ਵਿੱਚ ਤੇ ਹੁਣ ਆਪਾਂ ਇੱਕ ਚਮਚ ਜੀਰੇ ਦਾ ਜਿਹੜਾ ਪਾ ਦਿੱਤਾ। ਇਸ ਤੋਂ ਬਾਅਦ ਆਪਾਂ ਜਿਹੜਾ ਤੜਕਾ ਲਸਣ, ਪਿਆਜ਼ ਵਗੈਰਾ ਆਪਾਂ ਜਿਹੜਾ ਗ੍ਰਾਈਂਡ ਕਰਕੇ ਰੱਖਿਆ ਸੀਗਾ। ਆਪਾਂ ਇਹਦੇ ਵਿੱਚ ਟਮਾਟਰ ਨਹੀਂ ਪਾ ਰਹੇ, ਤਾਂ ਆਪਾਂ ਤੁਹਾਨੂੰ ਇੱਕ ਚੀਜ਼ ਦੱਸਦੇ ਹਾਂ ਜਿਹੜੀ ਨਾਲ ਬਹੁਤ ਹੀ ਟੇਸਟੀ ਬਣਨਗੇ। ਇਹਦੇ ਵਿੱਚ ਜ਼ਿਆਦਾ ਕੁਛ ਪਾਉਣ ਦੀ ਜ਼ਰੂਰਤ ਨਹੀਂ। ਲਓ ਜੀ, ਆਪਾਂ ਇੱਕ ਚਮਚ, ਛੋਟਾ ਚਮਚ ਆਪਣੇ ਕੋਲੇ ਹਲਦੀ ਤੇ ਇੱਕ ਫੁੱਲ ਚਮਚ ਤੋਂ ਘੱਟ, ਪੌਣਾ ਕੁ ਚਮਚ ਜਿਹੜਾ ਆਪਾਂ ਮਿਰਚ ਤੇ ਡੇਢ ਚਮਚ ਜਿਹੜਾ ਆਪਾਂ ਨਮਕ ਪਾਵਾਂਗੇ ਇਹਦੇ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਇਹ 'ਚ ਕੜੀ ਮਸਾਲਾ, ਬਿਲਕੁਲ ਥੋੜ੍ਹਾ, ਦੋ ਪਿੰਚ, ਦੋ ਕੁ ਚੁਟਕੀਆਂ। ਤੇ ਲਓ ਜੀ, ਆਪਾਂ ਪਾਤੇ ਤੇ ਆਪਾਂ ਹੁਣ ਇਸ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਇਹਦੇ ਵਿੱਚ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਇਹ ਢਾਈ ਕੱਪ ਪਾਣੀ ਦੇ ਪਾਵਾਂਗੇ ਜੀ। ਤੇ ਹੁਣ ਵਿੱਚ ਛੋਲੇ ਐਡ ਕਰਤੇ ਆ ਤੇ ਹੁਣ ਨਾਲ ਹੀ ਆਪਾਂ ਜਿਹੜੇ ਆਲੂ ਪਾ ਦਿਆਂਗੇ, ਕਿਉਂਕਿ ਆਪਾਂ ਛੋਲੇ ਜਿਹੜੇ ਭਿਉਂ ਕੇ ਨਹੀਂ ਰੱਖੇ ਸੀਗੇ। ਤੇ ਹੁਣ ਆਪਾਂ ਇਹਨਾਂ ਦੀਆਂ ਬਾਰਾਂ ਤੇਰਾਂ ਵਿਸਲਾਂ ਲਵਾਈਆਂ ਸੀ। ਚਲੋ ਜੀ, ਹੁਣ ਆਪਾਂ ਕੁੱਕਰ ਕਰਦੇ ਹਾਂ ਬੰਦ ਤੇ ਚਾਰ ਵਿਸਲਾਂ ਆਉਣ ਤੱਕ ਪਕਾਉਣੇ ਆ। ਲਓ ਜੀ, ਆਪਣੇ ਜਿਹੜੀਆਂ ਚਾਰ ਵਿਸਲਾਂ ਵੱਜ ਆਈਆਂ ਤੇ ਸਬਜ਼ੀ ਚੰਗੀ ਤਰ੍ਹਾਂ ਪੱਕ ਗਈ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਚੀਜ਼ ਐਡ ਕਰਾਂਗੇ, ਉਹ ਹੈਗੀ ਜੀ ਦਹੀਂ। ਇਹਦੇ ਨਾਲ ਇਹਦਾ ਟੇਸਟ ਬਹੁਤ ਹੀ ਖੱ ਵਧੀਆ ਬਣ ਕੇ ਤਿਆਰ ਹੋਊ, ਥੋੜ੍ਹੀ ਖਟਾਸ ਵਾਲਾ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਲਓ ਜੀ, ਆਪਾਂ ਇਹਨੂੰ ਬਾਅਦ ਦੇ ਵਿੱਚ ਐਡ ਕਰਨਾ ਸਬਜ਼ੀ ਪੱਕਣ ਤੋਂ ਬਾਅਦ, ਤੇ ਇਸ ਨੂੰ ਦੋ ਕੁ ਮਿੰਟ ਇਸ ਤਰ੍ਹਾਂ ਖੁੱਲ੍ਹੇ ਕੁੱਕਰ ਨੂੰ ਹੀ ਆਪਾਂ ਇਹਨੂੰ ਪਕਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕਸੂਰੀ ਮੇਥੀ। ਲਓ ਜੀ, ਸਬਜ਼ੀ ਆਪਣੀ ਤਿਆਰ ਆ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ।